ਦੇਖੋ ਜੀ, ਹਰ ਵਾਰੀ ਅਸੀਂ ਅੱਗੇ ਵੀ ਕਈ ਵਾਰ ਇਹ ਗੱਲ ਦੀ ਪ੍ਰੈਸ ਕਾਨਫਰੰਸ 'ਚ ਗੱਲ ਪ੍ਰਧਾਨ ਜੀ ਕਰ ਚੁੱਕੇ ਨੇ, ਸਾਡੇ ਵੱਲੋਂ ਵੀ ਕਈ ਵਾਰ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੇ ਸਿੱਖਾਂ ਲਈ ਕਾਨੂੰਨ ਹੋਰ ਨੇ। ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਆ, ਉਦੋਂ ਸਾਡੇ ਲਈ ਨਵਾਂ ਹੀ ਵੱਖਰਾ ਕਾਨੂੰਨ ਕੱਢ ਦਿੰਦੇ ਨੇ। ਜਿੱਦਾਂ ਹੁਣ ਸਾਡੇ ਬੰਦੀ ਸਿੰਘ ਨੇ, ਕਿਸੇ ਨੂੰ 34 ਸਾਲ, ਕਿਸੇ ਨੂੰ 35 ਸਾਲ ਸਜ਼ਾ ਕੱਟ ਚੁੱਕੇ ਨੇ। ਜਿਹੜਾ ਬਲਾਤਕਾਰੀ ਆ, ਜਿਹਤੇ ਕਤਲਾਂ ਦੇ ਕੇਸ ਆ, ਉਹਨੂੰ ਹਰ 5 ਮਹੀਨੇ ਬਾਅਦ, 4 ਮਹੀਨੇ ਬਾਅਦ, 3 ਮਹੀਨੇ ਬਾਅਦ ਪਰੋਲ ਦਿੱਤੀ ਜਾ ਰਹੀ ਹੈ। ਜਦੋਂ ਕਿ ਸ਼੍ਰੋਮਣੀ ਕਮੇਟੀ ਨੇ ਇਹਦੀ ਪਰੋਲ ਦੇ ਖਿਲਾਫ ਹਾਈ ਕੋਰਟ 'ਚ ਅਪੀਲ ਪਾਈ ਸੀ ਕਿ ਇਹਨੂੰ ਪਰੋਲ ਨਹੀਂ ਮਿਲਣੀ ਚਾਹੀਦੀ, ਪਰ ਫਿਰ ਵੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਉਹਨੂੰ ਪਰੋਲ ਦੇ ਦਿੱਤੀ। ਪਰੋਲ ਵੀ ਉਦੋਂ ਦਿੰਦੇ ਜਦੋਂ ਕਿਤੇ ਇਲੈਕਸ਼ਨ ਹੋਣੀ ਹੁੰਦੀ ਹੈ, ਚਾਹੇ ਪੰਜਾਬ 'ਚ ਚਾਹੇ ਹਰਿਆਣੇ 'ਚ। ਹੁਣ ਹਰਿਆਣੇ 'ਚ ਇਲੈਕਸ਼ਨ ਦੀ ਸੰਭਾਵਨਾ ਬਣੀ ਪਈ ਆ, ਇਹਨਾਂ ਨੇ ਉੱਥੇ ਉਹਨੂੰ ਪੈਰੋਲ ਦੇ ਕੇ ਉਹਨਾਂ ਦੀ ਵੋਟਾਂ ਲੈਣ ਦੀ ਖਾਤਰ ਇਹ ਸਭ ਕੁਝ ਕੀਤਾ ਜਾ ਰਿਹਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੀਆਂ ਗੱਲਾਂ ਆ, ਉਹਨੂੰ ਰਿਹਾ ਕਰਕੇ ਜਾਂ ਉਹਨੂੰ ਬਾਹਰ ਲਿਆ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਨਾ ਕਰਨ। ਸਿੱਖ ਹਮੇਸ਼ਾ ਹੀ ਸ਼ਾਂਤ ਰਹੇ ਨੇ, ਸ਼ਾਂਤ ਹੀ ਰਹਿਣਾ ਚਾਹੁੰਦੇ ਨੇ, ਪਰ ਜਿੱਦਾਂ ਸਰਕਾਰਾਂ ਕਰ ਰਹੀਆਂ ਨੇ, ਇਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚ ਰਹੀ ਹੈ।